ਕੱਲ੍ਹ ਸਮਰਾਲਾ ਦੇ ਕੋਲ ਹੋਏ ਇੱਕ ਦਰਦਨਾਕ ਹਾਦਸੇ ਦੇ ਵਿੱਚ ਇੱਕ ਪੰਦਰਾਂ ਸਾਲਾ ਨੌਜਵਾਨ ਦੀ ਚਾਈਨਾ ਡੋਰ ਦੀ ਚਪੇਟ 'ਚ ਆਉਣ ਨਾਲ ਦਰਦਨਾਕ ਮੌਤ ਹੋ ਗਈ ਹੈ, ਜਿਸ ਦਾ ਅੰਤਮ ਸੰਸਕਾਰ ਕੀਤਾ ਗਿਆ। ਤੇ ਸੰਸਕਾਰ ਦੇ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਪਹੁੰਚ ਕੇ ਮ੍ਰਿਤਕ ਨੌਜਵਾਨ ਦੀ ਅੰਤਮ ਯਾਤਰਾ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਕੋਈ ਅਜਿਹੀ ਅੱਖ ਨਹੀਂ ਸੀ ਜਿਸ ਦੇ ਵਿੱਚੋਂ ਹੰਝੂਆਂ ਦੀ ਝੜੀ ਨਾ ਨਜ਼ਰ ਆਉਂਦੀ ਹੋਵੇ। ਲੋਕਾਂ ਨੇ ਮੰਗ ਕੀਤੀ ਕਿ ਪਤੰਗਬਾਜ਼ੀ ਦੇ ਉੱਪਰ ਰੋਕ ਲਗਾਈ ਜਾਵੇ ਤਾਂ ਜੋ ਅਜਿਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ।
ਕਿ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਕੱਲ੍ਹ ਦੀਆਂ ਖਬਰਾਂ ਚੱਲ ਰਹੀਆਂ ਨੇ ਔਰ ਅਸੀਂ ਦੇਖ ਰਹੇ ਸੀ ਕਿ ਮਾਤਾ ਦਾ ਉਹਨਾਂ ਦਾ ਉਹ ਮੌਜੂਦਾ ਸਰਪੰਚ ਨੇ, ਉਹਦੇ ਬੇਟੇ ਦੀ ਮਾਤਾ ਮੌਜੂਦਾ ਸਰਪੰਚ ਨੇ, ਇਹਨਾਂ ਦੇ ਦਾਦਾ ਲੰਬੜਦਾਰ ਰਹੇ ਨੇ। ਪਰਿਵਾਰ ਸਮਾਜ ਸੇਵੀ ਵੀ ਆ, ਧਾਰਮਿਕ ਵੀ ਆ, ਲੋਕਾਂ ਦੇ ਵਿੱਚ ਹਰ ਵਕਤ ਵਿਚਰਨ ਵਾਲਾ। ਸੋ ਮੈਂ ਸਮਝਦਾ ਕਿ ਜਿਹੜੀ ਵੱਡੀ ਦੁਖਦਾਈ ਘਟਨਾ ਵਾਪਰੀ ਹੈ, ਇਹਦੇ ਲਈ ਪ੍ਰਸ਼ਾਸਨ ਨੂੰ ਔਰ ਆਪਾਂ ਨੂੰ ਵੀ ਸਾਰਿਆਂ ਨੂੰ ਇਹ 'ਚ ਬੱਚਿਆਂ ਨੂੰ ਸਮਝਾਉਣ ਦੀ ਲੋੜ ਆ, ਧਿਆਨ ਦੇਣ ਦੀ ਲੋੜ ਆ। ਔਰ ਇਹ ਵੀ ਬੇਨਤੀ ਕਰਦਾ ਕਿ ਠੀਕ ਆ ਕਿ ਅਗਲਾ ਆਪਾਂ ਕਹਿੰਦੇ ਵੀ ਚਾਈਨਾ ਆ ਪੁਲਿਸ ਵਾਲੇ ਕੋਈ ਕਿਸੇ ਦੇ ਕੋਠਿਆਂ ਤੇ ਚੜੇ ਫਿਰਦੇ ਨੇ, ਕੋਈ ਕਿਸੇ ਦੇ ਕਰਦੇ, ਇਹ ਇੰਨਾ ਨਹੀਂ ਹੋਣਾ। ਮੈਂ ਸਮਝਦਾ ਕਿ ਪਤੰਗਬਾਜ਼ੀ ਤੇ ਹੀ ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ, ਤਾਂ ਹੀ ਮੈਂ ਸਮਝਦਾ ਕਿ ਇਹਦੇ 'ਚ।
ਸੀਨੀਅਰ ਸਾਹਿਬ, ਗੱਲ ਕਰੀਏ, ਬਹੁਤ ਜ਼ਿਆਦਾ ਸਖਤੀ ਕੀਤੀ ਸੀ, ਸਖਤੀ ਦੇ ਬਾਵਜੂਦ ਵੀ ਚਾਈਨਾ ਡੋਰ ਵਿਕ ਰਹੀ ਹੈ।
ਮੈਂ ਸਮਝਦਾ ਜੀ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਤੁਹਾਡੇ ਭਾਈਚਾਰੇ ਦੇ ਨਾਲ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਦੇ ਤੇ ਜਿੱਥੇ ਰੋਕ ਵੀ ਲੱਗਣੀ ਚਾਹੀਦੀ ਹੈ, ਉੱਥੇ ਦੇਖ ਰਹੇ ਆ ਕਿ ਆਪਾਂ ਜਿਹੜੇ ਦੁਕਾਨਦਾਰ ਨੇ ਛੋਟੇ ਬੱਚਿਆਂ ਨੂੰ ਲਾਲਚ ਦੇ ਰਹੇ ਨੇ ਜੀ ਵੀ ਆਹ ਚਰਖੜੀ ਵੇਚੋ, ਸੌ ਰੁਪਏ ਲੈ ਲਿਓ, ਦੋ ਸੌ ਰੁਪਏ ਲੈ ਲਿਓ। ਉਹ ਬੱਚਿਆਂ ਨੂੰ ਹੁਣ ਪਤਾ ਨਹੀਂ ਵੀ ਕੀ ਝੋਲੇ 'ਚ ਕੀ ਲੈ ਜਾਈ ਜਾ ਰਹੇ ਹੋ। ਉਹ ਕੋਠੇ ਤੇ ਜਾ ਕੇ ਘਰ ਦਾ ਮੈਂ ਸਮਝਦਾ ਡਿਲੀਵਰੀ ਹੋ ਰਹੀ ਹੈ ਇਸ ਚੀਜ਼ ਦੀ। ਸੋ ਮੇਰੀ ਬੇਨਤੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਤੁਸੀਂ ਹੋਰ ਡਿਊਟੀ ਨਿਭਾ ਰਹੇ ਹੋ, ਇਹ ਇਹਨਾਂ ਦੀ ਡਿਊਟੀ ਨਿਭਾਓ ਔਰ ਪਤੰਗਬਾਜ਼ੀ ਤੇ ਪੂਰਨ ਤੌਰ ਤੇ ਪਾਬੰਦੀ ਲੱਗਣੀ।
ਪ੍ਰਸ਼ਾਸਨ ਧਿਆਨ ਦੇਵੇ ਜੀ।
ਪ੍ਰਸ਼ਾਸਨ ਵੀ ਧਿਆਨ ਦੇਵੇ, ਮਾਪੇ ਵੀ ਧਿਆਨ ਦੇਣ ਵੀ ਸਾਡਾ ਬੱਚਾ ਕੀ ਕਰ ਰਿਹਾ। ਤੇ ਚਾਹੇ ਨਸ਼ਿਆਂ ਦੀ ਗੱਲ ਆ, ਚਾਹੇ ਆ ਮੈਂ ਗੱਲ ਕਰਕੇ ਹਟਿਆ ਪਹਿਲਾਂ ਗਊਆਂ ਦੀ ਗੱਲ ਆ, ਕੁੱਤਿਆਂ ਦੀ ਗੱਲ ਆ, ਬਹੁਤ ਵੱਡਾ ਨੁਕਸਾਨ ਹੋ ਰਿਹਾ। ਅਸੀਂ ਦੁੱਧ ਪੀਂਦੇ ਹਾਂ ਗਊਆਂ ਦਾ, ਆਪਣੀ ਛੱਡ ਕੇ ਪਰੇ ਹੁੰਦੇ ਹਾਂ ਵੀ ਕਿਸੇ ਜ਼ਿਮੀਂਦਾਰ ਦਾ ਨੁਕਸਾਨ ਕਰ ਜਵੇ, ਕੋਈ ਦੁਕਾਨ ਦਾ ਨੁਕਸਾਨ ਕਰ ਜਵੇ, ਕੋਈ ਰਾਹਗੀਰ ਦਾ ਨੁਕਸਾਨ ਕਰ ਜਵੇ ਡੰਗਰ, ਉਹਦਾ ਕੌਣ ਜ਼ਿੰਮੇਵਾਰ ਆ ਜੀ? ਅਸੀਂ ਜ਼ਿੰਮੇਵਾਰ ਆ ਇਹਦੇ।
ਸੀਨੀਅਰ ਸਾਹਿਬ, ਪ੍ਰਸ਼ਾਸਨ ਨੇ ਜਿਵੇਂ ਕੱਲ ਇੱਕ ਪੱਤਰ ਜਾਰੀ ਕੀਤਾ, ਨਜਾਇਜ਼ ਪਤੰਗਬਾਜ਼ੀ ਤੇ ਰੋਕ ਲਾਈ ਹੈ।
ਹੁਣ ਕੀ ਫਾਇਦਾ ਜੀ ਉਹਦਾ ਕਰੀਦਾ? ਹੁਣ ਕੋਈ ਫਾਇਦਾ ਨਹੀਂ, ਇਹ ਤਾਂ ਪਹਿਲਾਂ ਕਰਨ ਦੀ ਲੋੜ ਆ। ਸੋ ਮੇਰੀ ਬੇਨਤੀ ਆ ਕਿ ਜਿਹੜਾ ਹੈਗਾ ਚਲੋ ਠੀਕ ਆ, ਜੇ ਦੇਰ ਆਏ ਦਰੁਸਤ ਆ, ਪਰ ਇਹਦੇ ਤੇ ਰੋਕ ਲੱਗਣੀ ਚਾਹੀਦੀ ਆ। ਪੰਜਾਬ ਸਰਕਾਰ ਦਾ ਲਾਭ ਹਿੰਦੁਸਤਾਨ 'ਚ ਹੋਵੇ ਨਾ ਹੋਵੇ, ਸਾਡਾ ਤਾਂ ਪੰਜਾਬ ਲਈ ਗੱਲ ਅਸੀਂ ਗੱਲ ਕਰ ਸਕਦੇ ਹਾਂ। ਪੰਜਾਬ ਦੇ ਵਿੱਚ ਪੂਰਨ ਤੌਰ ਤੇ ਠੀਕ ਆ ਕਿ ਇੱਥੇ ਘਰ ਤੇ ਕੰਨੇ ਚੱਲਦਾ ਜੀ। ਮੇਰਾ ਮਤਲਬ ਕਹਿਣ ਤੋਂ ਬਹੁਤ
ਕੱਲ੍ਹ ਸਮਰਾਲਾ ਦੇ ਕੋਲ ਹੋਏ ਇੱਕ ਦਰਦਨਾਕ ਹਾਦਸੇ ਦੇ ਵਿੱਚ ਇੱਕ ਪੰਦਰਾਂ ਸਾਲਾ ਨੌਜਵਾਨ ਦੀ ਚਾਈਨਾ ਡੋਰ ਦੀ ਚਪੇਟ 'ਚ ਆਉਣ ਨਾਲ ਦਰਦਨਾਕ ਮੌਤ ਹੋ ਗਈ ਹੈ, ਜਿਸ ਦਾ ਅੰਤਮ ਸੰਸਕਾਰ ਕੀਤਾ ਗਿਆ। ਤੇ ਸੰਸਕਾਰ ਦੇ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਪਹੁੰਚ ਕੇ ਮ੍ਰਿਤਕ ਨੌਜਵਾਨ ਦੀ ਅੰਤਮ ਯਾਤਰਾ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਕੋਈ ਅਜਿਹੀ ਅੱਖ ਨਹੀਂ ਸੀ ਜਿਸ ਦੇ ਵਿੱਚੋਂ ਹੰਝੂਆਂ ਦੀ ਝੜੀ ਨਾ ਨਜ਼ਰ ਆਉਂਦੀ ਹੋਵੇ। ਲੋਕਾਂ ਨੇ ਮੰਗ ਕੀਤੀ ਕਿ ਪਤੰਗਬਾਜ਼ੀ ਦੇ ਉੱਪਰ ਰੋਕ ਲਗਾਈ ਜਾਵੇ ਤਾਂ ਜੋ ਅਜਿਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ।
ਕਿ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਕੱਲ੍ਹ ਦੀਆਂ ਖਬਰਾਂ ਚੱਲ ਰਹੀਆਂ ਨੇ ਔਰ ਅਸੀਂ ਦੇਖ ਰਹੇ ਸੀ ਕਿ ਮਾਤਾ ਦਾ ਉਹਨਾਂ ਦਾ ਉਹ ਮੌਜੂਦਾ ਸਰਪੰਚ ਨੇ, ਉਹਦੇ ਬੇਟੇ ਦੀ ਮਾਤਾ ਮੌਜੂਦਾ ਸਰਪੰਚ ਨੇ, ਇਹਨਾਂ ਦੇ ਦਾਦਾ ਲੰਬੜਦਾਰ ਰਹੇ ਨੇ। ਪਰਿਵਾਰ ਸਮਾਜ ਸੇਵੀ ਵੀ ਆ, ਧਾਰਮਿਕ ਵੀ ਆ, ਲੋਕਾਂ ਦੇ ਵਿੱਚ ਹਰ ਵਕਤ ਵਿਚਰਨ ਵਾਲਾ। ਸੋ ਮੈਂ ਸਮਝਦਾ ਕਿ ਜਿਹੜੀ ਵੱਡੀ ਦੁਖਦਾਈ ਘਟਨਾ ਵਾਪਰੀ ਹੈ, ਇਹਦੇ ਲਈ ਪ੍ਰਸ਼ਾਸਨ ਨੂੰ ਔਰ ਆਪਾਂ ਨੂੰ ਵੀ ਸਾਰਿਆਂ ਨੂੰ ਇਹ 'ਚ ਬੱਚਿਆਂ ਨੂੰ ਸਮਝਾਉਣ ਦੀ ਲੋੜ ਆ, ਧਿਆਨ ਦੇਣ ਦੀ ਲੋੜ ਆ। ਔਰ ਇਹ ਵੀ ਬੇਨਤੀ ਕਰਦਾ ਕਿ ਠੀਕ ਆ ਕਿ ਅਗਲਾ ਆਪਾਂ ਕਹਿੰਦੇ ਵੀ ਚਾਈਨਾ ਪੁਲਿਸ ਵਾਲੇ ਕੋਈ ਕਿਸੇ ਦੇ ਕੋਠਿਆਂ ਤੇ ਚੜੇ ਫਿਰਦੇ ਨੇ, ਕੋਈ ਕਿਸੇ ਦੇ ਕਰਦੇ, ਇਹ ਇੰਨਾ ਨਹੀਂ ਹੋਣਾ। ਮੈਂ ਸਮਝਦਾ ਕਿ ਪਤੰਗਬਾਜ਼ੀ ਤੇ ਹੀ ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ, ਤਾਂ ਹੀ ਮੈਂ ਸਮਝਦਾ ਕਿ ਇਹਦੇ 'ਚ।
ਸੀਨੀਅਰ ਸਾਹਿਬ, ਗੱਲ ਕਰੀਏ, ਬਹੁਤ ਜ਼ਿਆਦਾ ਸਖਤੀ ਕੀਤੀ, ਸਖਤੀ ਦੇ ਬਾਵਜੂਦ ਵੀ ਚਾਈਨਾ ਡੋਰ ਵਿਕ ਰਹੀ ਹੈ।
ਮੈਂ ਸਮਝਦਾ ਜੀ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਤੁਹਾਡੇ ਭਾਈਚਾਰੇ ਦੇ ਨਾਲ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਦੇ ਤੇ ਜਿੱਥੇ ਰੋਕ ਵੀ ਲੱਗਣੀ ਚਾਹੀਦੀ ਹੈ, ਉੱਥੇ ਦੇਖ ਰਹੇ ਆ ਕਿ ਆਪਾਂ ਜਿਹੜੇ ਦੁਕਾਨਦਾਰ ਨੇ ਛੋਟੇ ਬੱਚਿਆਂ ਨੂੰ ਲਾਲਚ ਦੇ ਰਹੇ ਨੇ ਜੀ ਵੀ ਆਹ ਚੱਰਖੜੀ ਵੇਚੋ, ਸੌ ਰੁਪਏ ਲੈ ਲਿਓ, ਦੋ ਸੌ ਰੁਪਏ ਲੈ ਲਿਓ। ਉਹ ਬੱਚਿਆਂ ਨੂੰ ਹੁਣ ਪਤਾ ਨਹੀਂ ਵੀ ਕੀ ਝੋਲੇ 'ਚ ਕੀ ਲੈ ਜਾਈ ਜਾ ਰਹੇ ਹੋ। ਉਹ ਕੋਠੇ ਤੇ ਜਾ ਕੇ ਘਰ ਦਾ ਮੈਂ ਸਮਝਦਾ ਡਿਲੀਵਰੀ ਹੋ ਰਹੀ ਹੈ ਇਸ ਚੀਜ਼ ਦੀ। ਸੋ ਮੇਰੀ ਬੇਨਤੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਤੁਸੀਂ ਹੋਰ ਡਿਊਟੀ ਨਿਭਾ ਰਹੇ ਹੋ, ਇਹ ਇਹਨਾਂ ਦੀ ਡਿਊਟੀ ਨਿਭਾਓ ਔਰ ਪਤੰਗਬਾਜ਼ੀ ਤੇ ਪੂਰਨ ਤੌਰ ਤੇ ਪਾਬੰਦੀ ਲੱਗਣੀ।
ਪ੍ਰਸ਼ਾਸਨ ਧਿਆਨ ਦੇਵੇ ਜੀ।
ਪ੍ਰਸ਼ਾਸਨ ਵੀ ਧਿਆਨ ਦੇਵੇ, ਮਾਪੇ ਵੀ ਧਿਆਨ ਦੇਣ ਵੀ ਸਾਡਾ ਬੱਚਾ ਕੀ ਕਰ ਰਿਹਾ। ਤੇ ਚਾਹੇ ਨਸ਼ਿਆਂ ਦੀ ਗੱਲ ਆ, ਚਾਹੇ ਆ ਮੈਂ ਗੱਲ ਕਰਕੇ ਹਟਿਆ ਪਹਿਲਾਂ ਗਊਆਂ ਦੀ ਗੱਲ ਆ, ਕੁੱਤਿਆਂ ਦੀ ਗੱਲ ਆ, ਬਹੁਤ ਵੱਡਾ ਨੁਕਸਾਨ ਹੋ ਰਿਹਾ। ਅਸੀਂ ਦੁੱਧ ਪੀਂਦੇ ਹਾਂ ਗਊਆਂ ਦਾ, ਆਪਣੇ ਛੱਡ ਕੇ ਪਰੇ ਹੁੰਦੇ ਹਾਂ, ਉਹ ਵੀ ਕਿਸੇ ਜ਼ਿਮੀਂਦਾਰ ਦਾ ਨੁਕਸਾਨ ਕਰ ਜਵੇ, ਕੋਈ ਦੁਕਾਨ ਦਾ ਨੁਕਸਾਨ ਕਰ ਜਵੇ, ਕੋਈ ਰਾਹਗੀਰ ਦਾ ਨੁਕਸਾਨ ਕਰ ਜਵੇ ਡੰਗਰ, ਉਹਦਾ ਕੌਣ ਜ਼ਿੰਮੇਵਾਰ ਆ ਜੀ? ਅਸੀਂ ਜ਼ਿੰਮੇਵਾਰ ਆ ਇਹਦੇ।
ਸੀਨੀਅਰ ਸਾਹਿਬ, ਪ੍ਰਸ਼ਾਸਨ ਨੇ ਜਿਵੇਂ ਕੱਲ ਇੱਕ ਪੱਤਰ ਜਾਰੀ ਕੀਤਾ, ਨਜਾਇਜ਼ ਪਤੰਗਬਾਜ਼ੀ ਤੇ ਰੋਕ ਲਾਈ ਹੈ।
ਇਹ ਹੁਣ ਕੀ ਫਾਇਦਾ ਜੀ ਉਹਦਾ ਕਰੀਦਾ, ਹੁਣ ਕੋਈ ਫਾਇਦਾ ਨਹੀਂ, ਇਹ ਪ- ਪਹਿਲਾਂ ਕਰਨ ਦੀ ਲੋੜ ਆ। ਸੋ ਮੇਰੀ ਬੇਨਤੀ ਆ ਕਿ ਜਿਹੜਾ ਹੈਗਾ ਚਲੋ ਠੀਕ ਆ, ਜੇ ਦੇਰ ਆਏ ਦਰੁਸਤ ਆ, ਪਰ ਇਹਦੇ ਤੇ ਰੋਕ ਲੱਗਣੀ ਚਾਹੀਦੀ ਆ। ਪੰਜਾਬ ਸਰਕਾਰ ਦਾ ਲਾਭ ਹਿੰਦੁਸਤਾਨ 'ਚ ਹੋਵੇ ਨਾ ਹੋਵੇ, ਸਾਡਾ ਤਾਂ ਪੰਜਾਬ ਲਈ ਗੱਲ ਅਸੀਂ ਗੱਲ ਕਰ ਸਕਦੇ ਹਾਂ। ਪੰਜਾਬ ਦੇ ਵਿੱਚ ਪੂਰਨ ਤੌਰ ਤੇ ਠੀਕ ਆ ਕਿ ਇੱਥੇ ਘਰ ਤੇ ਖੰਨੇ ਚੱਲਦਾ ਜੀ। ਮੇਰਾ ਮਤਲਬ ਕਹਿਣ ਤੋਂ ਬਹੁਤ।